ਵਾਹ ਰਾਜਾ ਵੜਿੰਗ ਜੀ, ਤੁਹਾਡੀਆਂ ਗੱਲਾਂ ਸੁਣੀਆਂ ਜਿਹੜੀਆਂ ਲੋਕ ਸਭਾ ਦੇ ਵਿੱਚ ਤੁਸੀਂ ਮੁੱਦਾ ਚੁੱਕਿਆ। ਉਹ ਮੁੱਦਾ ਚੁੱਕਿਆ ਕੀ ਆ? sindhumoose ਵਾਲੇ ਦੀ ਮੌਤ ਦਾ, ਉਹਦੇ ਕਾਤਲਾਂ ਬਾਰੇ ਗੱਲ ਕੀਤੀ ਆ ਕਿ ਉਹ ਅਠਾਈ ਸਾਲ ਦਾ ਨੌਜਵਾਨ, ਉਹ ਜਿਹੜਾ ਕਿ ਜਿਹਦਾ ਕਤਲ ਹੋਇਆ, ਉਹਨੂੰ ਇਨਸਾਫ ਨਹੀਂ ਮਿਲਿਆ। ਬਿਲਕੁਲ ਇੱਥੇ ਅਠਾਈ ਸੌ ਨੌ ਜਿਹੜਾ ਕਹਿ ਲਓ ਅਠਾਈ ਸਾਲਾਂ ਦੇ ਨੌਜਵਾਨ ਦਾ ਕਤਲ ਤਾਂ ਹੋਇਆ, ਪਰ ਇੱਥੇ ਸੋਲਾਂ ਸਾਲ ਤੋਂ ਲੈ ਕੇ ਆ ਸਤਾਰਾਂ ਸਾਲ ਤੱਕ, ਅਠਾਰਾਂ ਸਾਲ ਤੱਕ ਦੇ ਪੰਜਾਬ ਦੇ ਵਿੱਚ ਕਤਲ ਹੋ ਰਹੇ ਆ। ਜਰਾ ਤੁਸੀਂ ਉਹਨਾਂ ਬਾਰੇ ਵੀ ਬੋਲੋ, ਉਹ ਕਾਹਦੇ ਨਾਲ ਕਤਲ ਹੋ ਰਹੇ ਆ? ਚਿੱਟੇ ਦੇ ਨਾਲ। ਤੇ ਤੁਸੀਂ ਪੰਜਾਬ ਦੇ ਐਮਐਲਏ ਸੀ, ਤੁਸੀਂ ਐਮਐਲਏ ਤੋਂ ਐਮਪੀ ਬਣ ਚੁੱਕੇ ਆ। ਹੁਣ ਇਸ ਟਾਈਮ ਤੁਹਾਡੇ ਕੋਲ ਨੌ ਹਲਕੇ ਆ। ਕੀ ਤੁਸੀਂ ਉਸ ਨੌ ਹਲਕਿਆਂ ਦੇ ਵਿੱਚੋਂ ਚਿੱਟਾ ਖਤਮ ਕਰਨ ਦੀ ਸਹੁੰ ਚੱਕਦੇ ਹੋ, ਜਾਂ ਤੁਸੀਂ ਉਹ ਨੌ ਹਲਕਿਆਂ ਦੇ ਵਿੱਚੋਂ ਚਿੱਟੇ ਨਾਂ ਦਾ ਸ਼ਬਦ ਵੀ ਖਤਮ ਕਰ ਦੋਗੇ? ਲੋਕ ਸਭਾ, ਵਿਧਾਨ ਸਭਾ, ਇਹਦੇ ਵਿੱਚ ਮੁੱਦੇ ਚੁੱਕੇ ਜਾਂਦੇ ਆ ਤੇ ਉਹ ਮੁੱਦੇ ਕੈਮਰਿਆਂ 'ਚ ਰਿਕਾਰਡ ਹੀ ਰਹਿ ਜਾਂਦੇ ਆ, ਪਰ ਅੱਜ ਤੱਕ ਵੀ ਕੋਈ ਮੁੱਦਾ ਹੱਲ ਨਹੀਂ ਹੋਇਆ। ਤੁਸੀਂ ਪੰਜਾਬ ਦੇ ਐਮਐਲਏ ਸੀ ਗਿੱਦੜਬਾਹਾ ਹਲਕੇ ਤੋਂ, ਕੀ ਕਦੇ ਗਿੱਦੜਬਾਹਾ ਹਲਕੇ ਨੂੰ ਇਹ ਪੁੱਛਿਆ ਕਿ ਭਾਈ ਤੁਹਾਡੇ ਹਲਕੇ ਦੇ ਵਿੱਚ ਚਿੱਟਾ ਤਾਂ ਹੈ ਨਹੀਂਗਾ? ਕੀ ਤੁਹਾਡੇ ਹਲਕੇ ਦੇ ਵਿੱਚ ਬੇਰੁਜ਼ਗਾਰੀ ਤਾਂ ਹੈ ਨਹੀਂਗੀ? ਔਰ ਤੁਸੀਂ ਲੁਧਿਆਣੇ ਤੋਂ ਜਾ ਕੇ ਐਮਪੀ ਬਣੇ ਆ, ਜਿਹੜੇ ਗਿੱਦੜਬਾਹਾ ਨੇ ਤੁਹਾਨੂੰ ਤਿੰਨ ਵਾਰ ਜਿਤਾਇਆ, ਉਸ ਗਿੱਦੜਬਾਹਾ ਨੂੰ ਛੱਡ ਕੇ ਤੁਸੀਂ ਲੁਧਿਆਣੇ ਗਏ ਆ। ਮੈਂ ਸਿਰਫ ਇਹ ਸਵਾਲ ਤੁਹਾਡੇ ਤੇ ਨਹੀਂ ਚੱਕ ਰਿਹਾ, ਇਹ ਉਹਨਾਂ ਸਾਰਿਆਂ ਤੇ ਆ ਜਿਨ੍ਹਾਂ ਨੇ ਐਮਐਲਏ ਦੀ ਸੀਟ ਨੂੰ ਛੱਡ ਕੇ ਐਮਪੀ ਦੀ ਸੀਟ ਲੜੀ ਆ। ਕੀ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਆਪਦੇ ਮਸਲੇ ਹੱਲ ਕਰਤੇ ਸੀ ਹਲਕਿਆਂ ਦੇ? ਜੇਕਰ ਉਹਨਾਂ ਨੇ ਹਲਕਿਆਂ ਦੇ ਮਸਲੇ ਹੱਲ ਕਰਤੇ ਸੀ ਤਾਂ ਜੀ ਸਦਕੇ ਉਹ ਸਟਾਰ ਲਵਾਉਂਦੇ ਆਪਦੇ। ਪਰ ਸਾਫ਼ ਜਿਹੀ ਗੱਲ ਇੱਥੇ ਆ ਕਿ ਪੰਜਾਬ ਚਿੱਟੇ ਦੇ ਨਾਲ ਤਬਾਹ ਹੋ ਰਿਹਾ, ਪੰਜਾਬ ਦਾ ਚਿੱਟੇ ਦੇ ਨਾਲ ਕਤਲ ਕੀਤਾ ਜਾ ਰਿਹਾ। ਇਕੱਲੇ ਇਕੱਲੇ ਮਾਵਾਂ ਦੇ ਪੁੱਤ ਹੁੰਦੇ ਆ ਜਿਹੜੇ ਚਿੱਟੇ ਦੇ ਵਿੱਚ ਤਬਾਹ ਹੋ ਜਾਂਦੇ ਆ, ਉਹ ਵੀ ਕਿਤੇ ਨਾ ਕਿਤੇ ਜਾ ਕੇ ਕਤਲ ਆ। ਕੀ ਉਹ ਜਿਹੜੇ ਕਤਲ ਹੋਏ ਆ, ਉਹ ਕਤਲਾਂ ਦਾ ਇਨਸਾਫ ਮਿਲੂਗਾ? ਅੱਜ ਤੱਕ ਵੀ ਜਿਹੜਾ ਇਹ ਚਿੱਟਾ ਜਦੋਂ ਦਾ ਚੱਲਿਆ, ਅੱਜ ਤੱਕ ਅੱਜ ਤੱਕ ਤੁਹਾਡੀ ਸਰਕਾਰ ਵੀ ਰਹਿ ਗਈ ਆ ਔਰ ਤੁਸੀਂ ਸਾਢੇ ਚਾਰ ਸਾਲ ਰਹੇ ਆ, ਚਿੱਟਾ ਬੰਦ ਨਹੀਂ ਹੋਇਆ।
ਅੱਜ ਸਰਕਾਰ ਆ ਗਈ ਆ, ਚਿੱਟਾ ਬੰਦ ਨਹੀਂ ਹੋਇਆ, ਇਹ ਕਤਲ ਹੋ ਰਹੇ ਆ। ਇਹ ਕਤਲ ਕਦੋਂ ਰੋਕੇ ਜਾਣਗੇ? ਨਾ ਤਾਂ ਇਹ ਕੋਈ ਸਰਕਾਰ ਇਹਦੇ ਵੱਲ ਧਿਆਨ ਦੇ ਰਹੀ ਆ, ਨਾ ਕੋਈ ਪ੍ਰਸ਼ਾਸਨ ਧਿਆਨ ਦੇ ਰਿਹਾ, ਨਾ ਪੰਜਾਬ ਦੇ ਲੋਕ ਧਿਆਨ ਦੇ ਰਹੇ ਆ। ਜਦੋਂ ਚਿੱਟੇ ਦੇ ਨਾਲ ਕੋਈ ਵੀ ਵਿਅਕਤੀ ਜਾਂ ਕੋਈ ਵੀ ਨੌਜਵਾਨ ਦੁਨੀਆ ਛੱਡ ਜਾਂਦਾ, ਉਸ ਟਾਈਮ ਤੇ ਉਹਦੇ ਸੱਥਰ ਤੇ ਤਿੰਨ ਸੌ ਬੰਦਾ ਇਕੱਠਾ ਹੋ ਜਾਂਦਾ, ਪਰ ਉਹ ਤਿੰਨ ਸੌ ਬੰਦੇ ਦੇ ਵਿੱਚੋਂ ਤੀਹ ਬੰਦੇ ਵੀ ਇਕੱਠੇ ਹੋ ਕੇ ਜਾ ਕੇ ਇਹ ਨਹੀਂ ਕਹਿੰਦੇ ਕਿ ਓਏ ਤੂੰ ਚਿੱਟਾ ਨਾ ਵੇਚ, ਓਏ ਤੂੰ ਪ੍ਰੈਗਾ ਨਾ ਵੇਚ। ਬਸ ਸੱਥਰਾਂ ਤੇ ਆ ਕੇ ਗੱਲਾਂ ਹੁੰਦੀਆਂ, ਉਹ ਗੱਲਾਂ ਚਾਰ ਪਿੰਡਾਂ 'ਚ ਚੱਲਦੀਆਂ ਕਿ ਫਲਾਨੇ ਪਿੰਡ ਦੇ ਵਿੱਚ ਗਿਆਰਾਂ ਨੌਜਵਾਨ ਚਿੱਟੇ ਦੇ ਨਾਲ ਆ, ਗਿਆਰ੍ਹਵਾਂ ਨੌਜਵਾਨ ਸੀ ਜਿਹੜਾ ਚਿੱਟੇ ਦੀ ਭੇਟ ਚੜ੍ਹ ਗਿਆ। ਪਰ ਇਹੋ ਜਿਹਾ ਕੱਖ ਨਹੀਂ ਹੁੰਦਾ। ਗੱਲਾਂ ਜਿਵੇਂ ਗੱਲਾਂ ਹੀ ਰਹਿ ਜਾਂਦੀਆਂ, ਜਿਵੇਂ ਯਾਦਾਂ ਯਾਦਾਂ ਹੀ ਰਹਿ ਜਾਂਦੀਆਂ, ਉਵੇਂ ਇਤਿਹਾਸ ਗਵਾਹ। ਤੁਸੀਂ ਵਿਧਾਨ ਸਭਾ ਲੋਕ ਸਭਾ ਦੇ ਮੁੱਦੇ ਕੱਢ ਕੇ ਵੇਖ ਲਓ, ਉਹ ਕੈਮਰਿਆਂ 'ਚ ਰਿਕਾਰਡ ਹੀ ਰਹਿ ਗਏ ਆ, ਪਰ ਅੱਜ ਤੱਕ ਕੋਈ ਮੁੱਦਾ ਹੱਲ ਨਹੀਂ ਹੋਇਆ। ਜਿਹੜੀ ਵੀ ਪਾਰਟੀ ਆ, ਚਾਹੇ ਜਿਹੜੀ ਪਾਰਟੀ ਦੇ ਤੁਸੀਂ ਉੱਥੇ ਖਿਲਾਫ ਬੋਲੀ ਜਾਂਦੇ ਆ, ਚਾਹੇ ਉਹ ਕਮਲ ਦੇ ਫੁੱਲ ਵਾਲੇ ਆ, ਇਹ ਵੀ ਕਿਸਾਨ ਦੀ ਮਜ਼ਦੂਰ ਦੀ ਗੱਲ ਕਰਦੇ ਆ, ਮਿਡਲ ਕਲਾਸ ਦੀ ਗੱਲ ਕਰਦੇ ਆ। ਤੁਸੀਂ ਵੀ ਕਿਸਾਨ ਮਜ਼ਦੂਰ ਦੀ ਗੱਲ ਕਰਦੇ ਆ, ਤੁਸੀਂ ਵੀ ਗੱਲ ਕਰਦੇ ਆ ਮਿਡਲ ਕਲਾਸ ਲੋਕਾਂ ਦੀ। ਪਰ ਜਿੰਨੀਆਂ ਪਾਰਟੀਆਂ ਆਈਆਂ ਉਹ ਸਾਰੇ ਮੁੱਦੇ ਚੱਕਦੀਆਂ, ਪਰ ਇੱਕ ਵੀ ਮੁੱਦਾ ਅੱਜ ਤੱਕ ਹੱਲ ਨਹੀਂ ਹੋਇਆ। ਸੱਤਰ ਸਾਲ ਹੋ ਗਏ ਆ, ਲੋਕ ਬੇਰੁਜ਼ਗਾਰੀ 'ਚ ਤਬਾਹ ਹੋ ਰਹੇ ਆ, ਆ ਬਿਨਾਂ ਇਲਾਜ ਤੋਂ ਤਬਾਹ ਹੋ ਰਹੇ ਆ, ਪਰ ਉਹਨਾਂ ਦੀ ਕਦੇ ਸੁਣਵਾਈ ਨਹੀਂ ਹੋਈ। ਠੀਕ ਆ, ਅੱਜ ਯਾਦ ਰੱਖ ਲਓ, ਇਹ ਪਹਿਲਾ ਮੁੱਦਾ ਸੀ ਤੁਹਾਡਾ। ਜਿਵੇਂ ਪਹਿਲਾ ਪਹਿਲ ਮੁੱਦਾ ਤੁਸੀਂ ਸਿੱਧੂ ਮੂਸੇ ਵਾਲੇ ਦਾ ਵਿਧਾਨ ਸਭਾ ਦੇ ਵਿੱਚ ਚੱਕਿਆ, ਉਸ ਤੋਂ ਬਾਅਦ ਮੁੱਦਾ ਨਹੀਂ ਚੱਕਿਆ, ਉਸ ਤੋਂ ਬਾਅਦ ਹੋਰ ਰੰਡੀ ਰੋਣੇ ਚੱਲੀ ਗਏ। ਉਸੇ ਤਰ੍ਹਾਂ ਇੱਥੇ ਹੋਰ ਹੀ ਰੰਡੀ ਰੋਣੇ ਚੱਲੀ ਜਾਣੇ ਆ। ਵਿਧਾਨ ਸਭਾ ਤੇ ਲੋਕ ਸਭਾ ਦੇ ਵਿੱਚ ਕੰਮ ਕੀ ਹੁੰਦਾ? ਅੱਗਾ ਦੌੜ ਤੇ ਪਿੱਛਾ ਚੌੜ, ਵੀ ਅਗਲਾ ਕੰਮ ਲਿਆਈ ਆਉਣਾ, ਪਿਛਲਾ ਕੰਮ ਭੁੱਲੀ ਜਾਣਾ। ਇਸ ਕਰਕੇ ਲੋਕਾਂ ਦੀਆਂ ਭਾਵਨਾ ਭਾਵਨਾਵਾਂ ਨਾਲ ਖੇਡਣਾ ਬੰਦ ਕਰ ਦਿਓ। ਮੈਂ ਸਾਰੇ ਸਿਆਸਤਦਾਨਾਂ ਨੂੰ ਕਹੂੰਗਾ ਕਿ ਪੰਜਾਬ ਦੇ ਵਿੱਚ ਕਿਸੇ ਪਿੰਡ ਜਾ ਕੇ ਫਰੋਲੋ, ਕੀ ਕੋਈ ਤੇਰਾਂ ਹਜ਼ਾਰ ਦੇ ਲਗਭਗ ਪਿੰਡ ਆ ਪੰਜਾਬ ਦਾ, ਤੇ ਕੋਈ ਕੀ ਤੇਰਾਂ ਪਿੰਡਾਂ 'ਚ ਚਿੱਟਾ ਨਾ ਹੋਊਗਾ। ਬਾਕੀ ਸਾਰੇ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਪੁੱਛੋ ਕਿ ਤੁਹਾਡੇ ਪਿੰਡ ਦੇ ਵਿੱਚ ਚਿੱਟਾ ਹੈਗਾ ਕਿ ਨਹੀਂ ਹੈਗਾ। ਲੋਕ ਤੁਹਾਨੂੰ ਤਲੀਆਂ ਤੇ ਚੱਕ ਕੇ ਵਿਖਾ ਦੇਣਗੇ ਕਿ ਆਹ ਵੇਖੋ ਫਲਾਨੇ ਸਾਲ ਦੇ ਵਿੱਚ ਇੰਨੀਆਂ ਮੌਤਾਂ ਹੋਈਆਂ ਸੀ, ਅੱਜ ਇੰਨੀਆਂ ਮੌਤਾਂ ਹੋ ਰਹੀਆਂ, ਲੋਕ ਤਲੀਆਂ ਤੇ ਲਿਖੀ ਬੈਠੇ ਆ, ਲੋਕ ਦਿਲ ਦੀਆਂ ਲਾਈਨਾਂ ਤੇ ਲਿਖੀ ਬੈਠੇ ਆ, ਪਰ ਮੁੱਦੇ ਮੁੱਦੇ ਹੀ ਰਹਿ ਗਏ, ਅੱਜ ਤੱਕ ਹੱਲ ਨਹੀਂ ਹੋਏ। ਕੀ ਜ਼ਰੂਰੀ ਨਹੀਂ ਸਰਕਾਰ ਹੋਣਾ ਜ਼ਰੂਰੀ ਆ? ਯਾਦ ਰੱਖੋ, ਜਿਹੜੇ ਹਲਕਿਆਂ ਦੇ ਤੁਸੀਂ ਐਮਐਲਏ ਸੀ, ਉਹਨਾਂ ਐਮਐਲਏ ਜਿਹੜੇ ਉਹਨਾਂ ਹਲਕੇ ਦੇ ਵਿੱਚ ਥਾਣੇ ਆਉਂਦੇ ਆ, ਉਹਨਾਂ ਥਾਣਿਆਂ ਦੇ ਵਿੱਚ ਐਸਐਚਓ ਤੁਹਾਡੇ ਹੁੰਦੇ ਆ। ਉਹਨਾਂ ਐਸਐਚਓਆਂ ਨੂੰ ਕਿਹਾ ਹੁੰਦਾ ਕਿ ਚਾਲੀ ਪਿੰਡਾਂ ਦੇ ਵਿੱਚ, ਜੇ ਚਾਲੀ ਪੈਂਤੀ ਜਿੰਨੇ ਵੀ ਥਾਣੇ ਨੂੰ ਪਿੰਡ ਆਉਂਦੇ ਆ, ਕਿ ਲੈ ਚੱਕ, ਹੁਣ ਇਸ ਟਾਈਮ ਇਸ ਇਸ ਬਲਾਕ ਦੇ ਵਿੱਚੋਂ, ਇਸ ਥਾਣੇ ਦੇ ਪਿੰਡਾਂ ਦੇ ਵਿੱਚੋਂ ਚਿੱਟੇ ਨਾਂ ਦਾ ਸ਼ਬਦ ਨਹੀਂ ਮੈਨੂੰ ਦਿਸਣਾ ਚਾਹੀਦਾ। ਪਰ ਦਿਸੇ ਕੀ, ਲੋਕ ਉਹਦੇ ਨਾਲ ਜਿਹੜਾ ਕਹਿ ਲਓ ਲੋਕਾਂ ਨੂੰ ਜ਼ਹਿਰ ਦੇ ਦੇ ਲੋਕ ਮਰ ਰਹੇ ਆ, ਲੋਕਾਂ ਦੇ ਬੱਚੇ ਮਰ ਰਹੇ ਆ ਚਿੱਟੇ ਦੇ ਨਾਲ। ਪਰ ਮੁੱਦੇ ਸਿਰਫ ਮੁੱਦੇ ਹੀ ਰਹਿ ਗਏ। ਮੇਰਾ ਦੱਸਣਾ ਫਰਜ਼ ਸੀਗਾ ਕਿ ਭਾਈ ਪਹਿਲਾਂ ਮੁੱਦੇ ਹੱਲ ਕਰ ਦਿਓ। ਲੈ ਸੁਣ ਲਓ ਪੰਜਾਬ ਦੇ ਲੋਕੋ, ਇਹਨਾਂ ਨੇ ਕੋਈ ਤੁਹਾਡੇ ਪੰਜਾਬ ਦੇ ਵਿੱਚੋਂ ਚਿੱਟਾ ਚੁੱਟਾ ਖਤਮ ਨਹੀਂ ਕਰਾਉਣਾ, ਸਿਰਫ ਗੱਲਾਂ। ਮੈਂ ਨਾਲ ਨਾਲ ਇਹ ਵੀ ਦੱਸ ਦੇਵਾਂ ਕਿ ਇੱਕ ਪਿੰਡ ਦੇ ਵਿੱਚ ਜਦੋਂ ਕਿਸੇ ਨੌਜਵਾਨ ਦੀ ਚਿੱਟੇ ਦੇ ਨਾਲ ਮੌਤ ਹੁੰਦੀ ਆ, ਉਹ ਤੁਸੀਂ ਤਿੰਨ ਸੌ ਬੰਦਾ ਸੱਥਰ ਤੇ ਇਕੱਠਾ ਹੋ ਜਾਂਦੇ ਆ, ਚਾਰ ਸੌ ਬੰਦਾ ਭੋਗ ਤੇ ਇਕੱਠਾ ਹੋ ਜਾਂਦਾ, ਪੰਜ ਪੰਜ ਪਿੰਡਾਂ 'ਚ ਗੱਲਾਂ ਚੱਲਦੀਆਂ ਕਿ ਇੰਨੇ ਨੌਜਵਾਨ ਫਲਾਣੇ ਪਿੰਡ 'ਚ ਸੂਈ ਲੱਗੀ ਸੀ, ਮਰ ਗਏ ਨਾਲ ਦੀ ਨਾਲ। ਪਰ ਜੇਕਰ ਤੁਸੀਂ ਇੱਕ ਪਿੰਡ ਦੇ ਵਿੱਚੋਂ, ਤੁਹਾਡੇ ਪਿੰਡ ਦੇ ਵਿੱਚ ਆਬਾਦੀ ਹੋਊਗੀ ਹਜ਼ਾਰ ਬੰਦੇ ਦੀ, ਦੋ ਹਜ਼ਾਰ ਬੰਦੇ ਦੀ, ਪੱਚੀ ਸੌ ਬੰਦੇ ਦੀ, ਪਰ ਵੇਚਣ ਵਾਲੇ ਹੋਣਗੇ ਦਸ, ਪੰਜ, ਪੰਦਰਾਂ, ਵੀਹ, ਪੱਚੀ। ਤੇ ਜੇਕਰ ਤੁਸੀਂ ਪੱਚੀ ਜਣਿਆਂ ਨੂੰ ਜਾ ਕੇ ਦੋ ਹਜ਼ਾਰ ਬੰਦਾ ਵੀ ਨਹੀਂ ਰੋਕ ਸਕਦਾ, ਤੇ ਤੁਹਾਡੇ ਪੁੱਤਾਂ ਨੂੰ ਕੋਈ ਨਹੀਂ ਬਚਾ ਸਕਦਾ। ਚਾਹੇ ਮੇਰੀਆਂ ਗੱਲਾਂ ਤੁਹਾਨੂੰ ਐਵੇਂ ਲੱਗਣ ਜਾਂ ਤੁਹਾਨੂੰ ਲੱਗਣ ਇਹ ਕਮਲੀਆਂ, ਜਾਂ ਤੁਹਾਨੂੰ ਲੱਗਣ ਕਿ ਇਹ ਨਹੀਂ ਭਾਈ ਆਪਾਂ ਤਾਂ ਬੰਦ ਕਰਾ ਹੀ ਨਹੀਂ ਸਕਦੇ। ਚਿੱਟਾ ਬੰਦ ਪਿੰਡਾਂ ਚੋਂ ਤੁਸੀਂ ਕਰਾ ਸਕਦੇ ਆ। ਆਪਦੀ ਪੰਚਾਇਤ ਨੂੰ ਨਾਲ ਲੈ ਲਓ। ਜੇ ਪੰਚਾਇਤ ਸਾਥ ਨਹੀਂ ਦਿੰਦੀ, ਪਹਿਲਾਂ ਆਪ ਤੀਹ ਚਾਲੀ ਜਣੇ ਇੱਕ ਬੰਦੇ ਦੇ ਘਰੇ ਜਾਓ ਤੇ ਨਾਲ ਵੀਡੀਓ ਬਣਾ ਲਓ ਕਿ ਤੂੰ ਹੁਣ ਵੇਚਣਾ ਬੰਦ ਕਰਨਾ ਕਿ ਨਹੀਂ ਕਰਨਾ। ਉਹ ਜੇ ਤੁਹਾਨੂੰ ਪੁੱਠਾ ਸਿੱਧਾ ਬੋਲਦਾ ਤਾਂ ਵੀਡੀਓ ਤੁਹਾਡੀ ਚੱਲ ਰਹੀ ਆ। ਜੇ ਤੁਹਾਨੂੰ ਇਹ ਕਹਿੰਦਾ ਕਿ ਮੈਨੂੰ ਐਤਕੀਂ ਦੇ ਇੱਕ ਮੌਕਾ ਦੇ ਦਿਓ, ਮੈਂ ਅੱਜ ਤੋਂ ਬਾਅਦ ਇਹ ਚਿੱਟਾ ਨਾ ਜਿਹੜੀ ਬਿਮਾਰੀ ਆ, ਜਿਹੜੀ ਜਿਹੜੀ ਮੈਂ ਖੁਦ ਆ ਬੇਰੁਜ਼ਗਾਰ ਕੀਤਾ ਸੀ ਸਰਕਾਰ ਨੇ ਤੇ ਮੈਂ ਵੇਚ ਰਿਹਾ, ਮੈਂ ਅੱਜ ਤੋਂ ਬਾਅਦ ਇਹ ਨਹੀਂ ਵੇਚੂੰਗਾ ਤੇ ਪਿੰਡ ਦਾ ਨੌਜਵਾਨ ਕੋਈ ਵੀ ਕਤਲ ਨਹੀਂ ਕਰੂੰਗਾ, ਉਹ ਵੀ ਕਤਲ ਹੈ ਇੱਕ।
ਫਿਰ ਤਾਂ ਤੁਸੀਂ ਉਹ ਵੀਡੀਓ ਆਪਦੇ ਫੋਨ ਦੇ ਵਿੱਚ ਸੇਵ ਰੱਖੋ, ਉਹਨੂੰ ਇੱਕ ਮੌਕਾ ਦੇ ਦਿਓ। ਦੂਜੀ ਵਾਰ ਜੇਕਰ ਉਹ ਵਾਕਈ ਵੇਚਣੋਂ ਨਹੀਂ ਹਟਦਾ, ਫਿਰ ਦੂਜੀ ਵਾਰ ਵੀਡੀਓ ਬਣਾਓ ਤੇ ਦੋਨੇ ਵੀਡੀਓ ਥਾਣੇ ਦੇ ਅੱਗੇ, ਮੀਡੀਆ ਦੇ ਅੱਗੇ ਸਾਹਮਣੇ ਕਰ ਦਿਓ। ਫਿਰ ਉਹਨੂੰ ਕਹੇ, ਭਾਈ ਤੇਰੀ ਮਰਜ਼ੀ ਆ, ਹੁਣ ਚੱਕ ਲਾ, ਬਾਅਦ 'ਚ ਜਿਵੇਂ ਮਰਜ਼ੀ ਕਰ ਲਈ। ਹੁਣ ਵੇਖ, ਇਹ ਤੁਸੀਂ ਬੰਦ ਕਰਾ ਸਕਦੇ ਆ, ਤੁਹਾਡੇ ਬੱਚਿਆਂ ਦੀ ਜ਼ਿੰਦਗੀ ਤੁਹਾਡੇ ਹੱਥ ਦੇ ਵਿੱਚ ਆ। ਜਾਂ ਤਾਂ ਮੈਂ ਕਈ ਵਾਰ ਕਿਹਾ ਕਿ ਮੈਨੂੰ ਬਣਾ ਦਿਓ ਪੰਜਾਬ ਦਾ ਗ੍ਰਹਿ ਮੰਤਰੀ, ਮੈਂ ਦੱਸਦਾ ਬਾਰਾਂ ਤੇਰਾਂ ਦਿਨਾਂ 'ਚ ਚਿੱਟਾ ਖਤਮ ਕਿਵੇਂ ਹੋਣਾ, ਕਿਵੇਂ ਹੋਣਾ। ਆ ਜਾ ਮਾੜਾ ਜਿਹਾ ਧਿਆਨ ਮਰਵਾ ਦਈਏ। ਪਹਿਲਾਂ ਫੜੋ ਇੱਕ ਪੱਤਾ, ਜਿਹੜਾ ਬੰਦਾ ਪੀਣ ਵਾਲਾ, ਇਹਨੂੰ ਪੁੱਛੋ ਕਿ ਤੂੰ ਕਿਹਦੇ ਤੋਂ ਲੈ ਕੇ ਆਉਣਾ? ਇਹ ਕਹੂਗਾ ਮੈਂ ਇਸ ਟਾਹਣੀ ਤੋਂ ਲੈ ਕੇ ਆਉਣਾ। ਜਦੋਂ ਇਹ ਟਾਹਣੀ ਕਹੂਗੀ ਇਹ ਤੋਂ ਲੈ ਕੇ ਆਉਣਾ, ਕੋਈ ਇੱਥੇ ਕੋਈ ਇੱਥੇ ਮਤਲਬ ਨਹੀਂ ਦੇਣੇ ਕਿ ਹਾਂ ਭਾਈ ਜਣੇ ਆ ਤੇ ਤੁਸੀਂ ਇਹ ਦੱਸੂਗਾ ਵੱਡੀ ਟਾਹਣੀ ਦਾ ਲਿਆ ਰਿਹਾ ਕਿੰਨਾ ਆ ਰਿਹਾ। ਤੇ ਭਾਈ ਸਾਹਿਬ ਦਸਾਂ ਗਿਆਰਾਂ ਦਸਾਂ ਜਿਹੜਾ, ਪਰ ਆਇੰਦੇ ਮਹਿਕਮੇ ਬਣਾਏ ਪਏ ਆ, ਜਿਹੜੀ ਸੀਆਈਡੀ ਆ ਸਿਰਫ ਉਹ ਦੇ ਪੁੱਛ ਗਿੱਛ ਲੈਣ ਵਾਸਤੇ ਰਹਿ ਗਿਆ। ਪੁੱਛੋ ਉਹ ਮੈਂ ਅੱਜ ਇਹ ਗੱਲ ਤਾਂ ਇੱਕ ਵਾਰ ਹੋਇਆ, ਗੋਲੀਆਂ ਦੇ ਨਾਲ ਹੋਇਆ। ਡੇਲੀ ਪੰਜਾਬ ਦੇ ਵਿੱਚ ਚਿੱਟੇ ਦੇ ਨਾਲ ਕਤਲ ਹੋ ਰਹੇ ਆ। ਇਨਸਾਫ ਸਾਰਿਆਂ ਨੂੰ ਮਿਲਣਾ ਚਾਹੀਦਾ। ਤੇ ਜੇ ਭਰਾਵੋ ਮੇਰੀਆਂ ਮੰਤਰੀ ਨੂੰ ਗਲਤ ਲੱਗਦਾ, ਕਿਸੇ ਪਾਰਟੀ ਨੂੰ ਗਲਤ ਲੱਗਦਾ, ਤੁਹਾਡੀ ਮਰਜ਼ੀ ਆ। ਤੁਸੀਂ ਵਾਸਤੇ ਆਉਂਦੇ ਆ ਤਾਂ ਕਰਕੇ ਇਹ ਗੱਲਾਂ ਮੈਂ ਕਰ ਰਿਹਾ। ਨਹੀਂ ਤੁਸੀਂ ਵੀ ਲੋਕਾਂ ਨੂੰ ਕਹਿ ਦਿਓ ਕਿ ਅਸੀਂ ਭਾਈ ਕੁੱਟਣ ਮਾਰਨ ਆਏ ਆ ਲੋਕਾਂ ਨੂੰ। ਉਸ ਤੋਂ ਬਾਅਦ ਮੈਂ ਕਦੇ ਲੋਕਾਂ ਦੇ ਹੱਕ ਦੇ ਵਿੱਚ ਬੋਲਦਾ ਤੁਹਾਨੂੰ ਨਹੀਂ ਦਿਸੂੰਗਾ। ਦੇ ਦੇਵੇ ਕੋਈ ਪਾਰਟੀ ਦਾ ਮੰਤਰੀ ਬਿਆਨ, ਉਸ ਤੋਂ ਬਾਅਦ ਜਦੋਂ ਤੁਸੀਂ ਲੋਕਾਂ ਨੂੰ ਸਿੱਧਾ ਦੱਸਤਾ ਕਿ ਹਾਂ ਅਸੀਂ ਤੁਹਾਨੂੰ ਮਾਰਨ ਵਾਸਤੇ ਆਏ ਆ, ਨਹੀਂ ਅਸੀਂ ਆਪਦੀਆਂ ਗੱਡੀਆਂ ਵਾਸਤੇ ਆ, ਅਸੀਂ ਆਪਦੀਆਂ ਸਿਕਿਉਰਟੀਆਂ ਵਾਸਤੇ ਆ, ਅਸੀਂ ਐਸ਼ੋ ਆਰਾਮ ਵਾਸਤੇ ਆ, ਫਿਰ ਨਹੀਂ ਮੈਂ ਬੋਲੂੰਗਾ ਉਸ ਤੋਂ ਬਾਅਦ। ਜੇ ਤੁਸੀਂ ਕਹੋਗੇ ਕਿ ਲੋਕਾਂ ਨੂੰ ਅਸੀਂ ਬਚਾਉਣ ਵਾਸਤੇ ਆ, ਫਿਰ ਮੈਂ ਬੋਲੂੰਗਾ ਤੇ ਦੱਸੂੰਗਾ ਵੀ ਇਹ ਕਿਸੇ ਵੀ ਪਾਰਟੀ ਨੂੰ ਗੁੱਸਾ ਨਹੀਂ ਕਰਨਾ ਚਾਹੀਦਾ। ਜੇਕਰ ਪੰਜਾਬ ਦੇ ਲੋਕੋ ਤੁਹਾਨੂੰ ਇਹ ਗੱਲਾਂ ਗਲਤ ਲੱਗਦੀਆਂ, ਤੁਹਾਡੇ ਕੋਲੋਂ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦੇ ਆ। ਤੁਹਾਡੇ ਬੱਚਿਆਂ ਦੀਆਂ ਗੱਲਾਂ ਤੁਹਾਡੇ ਬੱਚਿਆਂ ਦੇ ਬਾਰੇ ਆ। ਸਾਡੇ ਬਹੁਤ ਸਾਰੇ ਕਤਲ ਹੋ ਚੁੱਕੇ ਪੰਜਾਬ ਦੇ ਕਤਲ ਹੋਏ ਨਾਲ, ਇਹ ਕਤਲ ਬੰਦ ਹੋਣੇ ਚਾਹੀਦੇ ਆ। ਇਹ ਕਤਲ ਕਰਨ ਵਾਲੇ ਆ ਜਿਹੜੇ ਜਿਹੜੇ ਮੁੱਢ ਆ ਇਹਨਾਂ, ਉਹ ਫੜੇ ਜਾਣੇ ਚਾਹੀਦੇ ਆ। ਅੱਜ ਵੀਹ ਸਾਲ ਹੋ ਗਏ ਆ, ਸਾਨੂੰ ਅੱਜ ਤੱਕ ਮੋਢੀ ਫੜ ਕੇ ਦਿੱਤੇ ਦੇ ਵਿੱਚ ਮੋਢੀ ਲੈ ਕੇ ਆਉਂਦਾ ਕੌਣ ਜਿਹੜਾ ਸਾਰਿਆਂ ਨੂੰ ਸਪਲਾਈ ਕਰ।
ਆ। ਪਿੰਡਾਂ ਦੇ ਵਿੱਚ ਪੱਤੇ ਜਿਵੇਂ ਤੋੜੇ ਜਾਂਦੇ ਆ, ਉਸ ਤਰ੍ਹਾਂ ਪੱਤੇ ਤੋੜੇ ਜਾਂਦੇ ਆ। ਜਿਵੇਂ ਉਸ ਦਰਖਤ ਦਾ ਇੱਕ ਪੱਤਾ ਤੋੜਿਆ, ਪਰ ਦਰਖਤ ਨੂੰ ਫਰਕ ਨਹੀਂ ਪਿਆ, ਪੱਤੇ ਦੂਜੇ ਪਏ ਆ। ਜੇਕਰ ਸਾਰੇ ਹੀ ਸੂਤ ਦਿੰਦੇ ਜਾਂ ਇਹਨੂੰ ਜੜੋਂ ਪੁੱਟ ਦਿੰਦੇ, ਫਿਰ ਇਹ ਦਰਖਤ ਨੇ ਸੁੱਕਣਾ ਸੀ। ਇਸ ਕਰਕੇ ਭਾਈ ਦਰਖਤ ਨੂੰ ਮੁੱਢੋਂ ਚਿੱਟੇ ਵਾਲਾ, ਪੱਤੇ ਨਾ ਸੂਤੋ। ਪੰਜਾਬ ਦੇ ਲੋਕੋ, ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਗੱਲਾਂ ਸਾਰੇ ਮੰਤਰੀਆਂ ਤੱਕ ਪਹੁੰਚਾ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।